ਨਵਰਾਤਰਿਆਂ ਦੇ ਪਵਿੱਤਰ ਮੌਕੇ ਤੇ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ ਭਰੂਣ ਹੱਤਿਆ ਵਿਰੁੱਧ ਜਾਗਰੂਕ ਕਰਨ ਦੇ ਲਈ ਇੱਕ ਰੋਡ ਸ਼ੋਅ ਵੈਨ ਚਲਾਈ ਗਈ ਹੈ। ਕੰਜਕ ਪੂਜਨ ਕਰਨ ਉਪਰੰਤ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਡੀਸੀ ਸ਼੍ਰੀਮਤੀ ਆਨੰਦਤਾ ਮਿੱਤਰਾ ਨੇ ਕਿਹਾ ਕਿ ਇਹ ਵੈਨ ਦਸ ਅਕਤੂਬਰ ਤੱਕ ਸ਼ਹਿਰ ਦੀਆਂ ਪ੍ਰਮੁੱਖ ਸੜਕਾਂ ਤੇ ਚੱਲੇਗੀ ਤੇ ਲੋਕਾਂ ਨੂੰ ਬੇਟੀਆਂ ਪ੍ਰਤੀ ਇੱਕ ਸੁਨੇਹਾ ਦੇਵੇਗੀ।
ਲੋਕਾਂ ਤੱਕ ਪੀਐਨਡੀਟੀ ਐਕਟ ਦੇ ਪ੍ਰਾਵਧਾਨ ਪਹੁੰਚਾਉਣ ਹਿੱਤ ਅ, ਇਹ ਜਿਹੜੀ ਵੈਨ ਹੁਣ ਅਗਲੇ ਸੱਤ ਦਿਨ ਤੱਕ ਨਵਰਾਤਰਿਆਂ ਦੇ ਸ਼ੁਭ ਅ, ਅਵਸਰ ਤੇ ਚਲਾਈ ਜਾਣੀ ਹੈਗੀ। ਸ਼ਹਿਰ ਦੇ ਵਿੱਚ ਵੀ, ਦਸ਼ਹਿਰਾ ਗਰਾਊਂਡ ਦੇ ਵਿੱਚ ਵੀ। ਅਸੀਂ ਇਸ ਵੈਨ ਦੇ ਰਾਹੀਂ ਲੋਕਾਂ ਦੇ ਮਨ ਦੇ ਵਿੱਚ ਜਿਹੜੀ ਅ, ਕੁਰੀਤੀਆਂ ਹੈਗੀਆਂ, ਉਹਨਾਂ ਨੂੰ ਕੱਢਦੇ ਹੋਏ ਅ, ਬੇਟੀ ਦੀ ਜ਼ਿੰਦਗੀ ਦੇ ਵਿੱਚ ਅਹਿਮੀਅਤ ਨੂੰ ਜਤਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਸੂਬਾ ਸਰਕਾਰ ਵੱਲੋਂ ਚਲਾਈ ਗਈ ਬੇਟੀ ਪੜਾਓ ਬੇਟੀ ਬਚਾਓ ਮੁਹਿੰਮ ਤਹਿਤ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਇਹ ਉਪਰਾਲਾ ਸ਼ਲਾਘਾਯੋਗ ਹੈ। ਹੁਸ਼ਿਆਰਪੁਰ ਤੋਂ ਸਮੀਰ ਵਸ਼ਿਸ਼ਟ, Jagbani ਟੀਵੀ।